ਹਾਂਜੀ ਸਰ, ਅੱਜ ਜਿਸ ਤਰ੍ਹਾਂ ਕਿ ਤੁਸੀਂ ਆਮ ਆਦਮੀ ਪਾਰਟੀ ਵਿੱਚ ਅ, ਸ਼ਿਰਕਤ ਕੀਤੀ ਆ ਸਰ, ਕਿਸ ਤਰ੍ਹਾਂ ਦਾ ਤੁਹਾਨੂੰ ਹੁੰਗਾਰਾ ਵਾ, ਕਿਉਂਕਿ ਹੁਣ ਜਿਮਨੀ ਚੋਣ ਵੀ ਆ, ਤੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸਾਰਾ ਜੋ ਵੀ ਆਮ ਆਦਮੀ ਪਾਰਟੀ ਦੇ ਵਿੱਚ ਫੈਸਲਾ ਕਰਕੇ ਗਿਆ, ਮੈਂ ਸਾਰੇ ਹਲਕੇ ਦੇ ਵਰਕਰ ਸਾਹਿਬਾਨ ਨਾਲ, ਸਾਰੇ ਹਲਕੇ ਦੇ ਜਿਹੜੇ ਅੱਜ ਤੋਂ ਪੱਚੀ ਅਠਾਈ ਸਾਲ ਦੇ ਜਿਹੜੀ ਸੰਗਤ ਮੇਰੇ ਨਾਲ ਜੁੜੀ ਆ, ਜਿਨ੍ਹਾਂ ਦੇ ਮੇਰੇ ਨਾਲ ਜਜ਼ਬਾਤ ਜੁੜੇ ਆ, ਜਿਨ੍ਹਾਂ ਨਾਲ ਸਾਡੀਆਂ ਬਹੁਤ ਲੰਮੇ ਸਮੇਂ ਤੋਂ ਸਾਂਝਾਂ ਨੇ, ਇਹ ਸਾਰਿਆਂ ਦੀ ਰਾਏ ਲੈ ਕੇ ਤੇ ਇਹ ਜਿਹੜਾ ਫੈਸਲਾ ਮੈਂ ਲਿਆ ਹੈ। ਦੂਸਰੀ ਗੱਲ ਦੇਖੋ, ਜਿਹੜੀ ਗੱਲੋਂ ਮੈਂ ਆਮ ਆਦਮੀ ਪਾਰਟੀ 'ਚ ਗਿਆ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਿਰਕਤ ਕੀਤੀ ਆ, ਇਹ ਇੱਕ ਕੋਈ ਮੇਰਾ ਨਿੱਜੀ ਫੈਸਲਾ ਨਹੀਂ। ਜੇ ਪੰਜਾਬ ਦੇ ਲੋਕਾਂ ਨੇ ਜੋ ਅੱਜ ਤੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹੋਈ ਸੀ ਤੇ ਇੱਕ ਤਰਫਾ ਫੈਸਲਾ ਕੀਤਾ ਸੀ, ਅੱਜ ਉਹ ਮੈਂ ਪੰਜਾਬੀਆਂ ਦੀ ਜੋ ਨਬਜ਼ ਸੀ ਉਹਨੂੰ ਪਛਾਣਦਿਆਂ ਹੋਇਆਂ ਜਾਂ ਪੰਜਾਬੀਆਂ ਦੇ ਜੋ ਜਜ਼ਬਾਤ ਸੀ, ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਜੋ ਇਹ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਫੈਸਲੇ ਕੀਤੇ ਆ, ਜੋ ਵਿਧਾਨ ਸਭਾ ਦੇ ਵਿੱਚ ਬਿੱਲ ਲਿਆਂਦੇ ਗਏ ਆ, ਚਾਹੇ ਉਹ ਪਾਣੀਆਂ ਦੇ ਮੁੱਦੇ ਸੀਗੇ, ਚਾਹੇ ਉਹ ਸਾਡੇ ਡੈਮਸ ਦੇ ਮੁੱਦੇ ਸੀਗੇ, ਚਾਹੇ ਉਹ ਬਹੁਤ ਵੱਡੀ ਜਿਹੜੀ ਬੇਅਦਬੀ ਦੇ ਬਿੱਲ ਲਿਆਂਦੇ ਗਏ। ਖਾਸ ਕਰਕੇ ਦੇਖੋ, ਹਰ ਇੱਕ ਇਨਸਾਨ ਜਜ਼ਬਾਤੀ ਤੌਰ ਤੇ ਜੁੜਿਆ ਹੁੰਦਾ ਆਪਣੇ ਧਰਮ ਨਾਲ, ਆਪਣੇ ਗੁਰੂ ਨਾਲ, ਜਿੱਥੇ ਉਹ ਮੰਨਦਾ ਆ ਆਪਣੇ ਆਪ ਨੂੰ, ਜਿੱਥੇ ਅਰਦਾਸ ਕਰਦਾ ਆ। ਔਰ ਉਹ ਮੈਂ ਸਮਝਦਾ ਬਹੁਤ ਵੱਡਾ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੇਜਰੀਵਾਲ ਸਾਹਿਬ ਦੀ ਰਹਿਨੁਮਾਈ ਥੱਲੇ, ਮਨੀਸ਼ ਜੀ ਦੀ, ਸੀ ਐਮ ਸਾਹਿਬ ਦੀ ਰਹਿਨੁਮਾਈ ਥੱਲੇ ਜੋ ਉਹ ਬਿੱਲ ਲਿਆਂਦਾ ਗਿਆ, ਸਮੁੱਚੇ ਪੰਜਾਬ ਤੇ ਪੰਜਾਬੀਅਤ ਲਈ ਉਹ ਬਹੁਤ ਵੱਡੀ ਦੇਣ ਆ।
ਸਰ, ਇੱਕ ਚੀਜ਼ ਵੇਖਣ ਨੂੰ ਮਿਲਦੀ ਕਿ ਅੱਜ ਸ਼ਰੋਮਣੀ ਅਕਾਲੀ ਦਲ ਬਾਦਲ ਵੱਲੋਂ ਝਬਾਲ ਵਿਖੇ ਰੈਲੀ ਕੀਤੀ ਤੇ ਉਹਨਾਂ ਨੇ ਆਪਣਾ ਉਮੀਦਵਾਰ ਜਿਹੜਾ ਵਾ ਤੇ ਬੀਬੀ ਨੂੰ ਅ, ਐਲਾਨ ਕਰ ਦਿੱਤਾ ਗਿਆ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਦੇਖੋ, ਮੈਂ ਤੇ ਇੱਥੇ ਬੈਠਾ ਤਰਨ ਤਾਰਨ ਵਰਕਰ ਸਾਹਿਬਾਨ ਨੂੰ ਮਿਲ ਰਿਹਾ, ਮੈਨੂੰ ਨਹੀਂ ਪਤਾ ਵੀ ਉੱਥੇ ਕੀ ਡਿਸਾਈਡ ਹੋਇਆ, ਕਿਹਨੂੰ ਟਿਕਟ ਦਿੱਤੀ। ਬਾਕੀ ਮੈਨੂੰ ਇਸ ਚੀਜ਼ ਦਾ ਇਲਮ ਨਹੀਂ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਬੀਬੀ ਜੀ ਨੂੰ ਟਿਕਟ ਦਿੱਤੀ ਗਈ, ਮੈਨੂੰ ਤੇ ਪਤਾ ਹੀ ਨਹੀਂ ਵੀ ਉਹ ਹਲਕੇ ਦੇ ਆ। ਤੁਸੀਂ ਦੱਸ ਦਿਓ ਵੀ ਜੇ ਕੋਈ ਹਲਕੇ ਦਾ ਆ ਜਾਂ ਬਾਹਰੋਂ ਆ, ਇਸ ਗੱਲ ਦਾ ਮੈਨੂੰ ਕੋਈ ਇਲਮ ਨਹੀਂ ਗਾ। ਜੇ ਡਿਸਾਈਡ ਕਰਤੇ ਦੇ ਤੇ ਦੇਖੋ ਮੇਰਾ ਨਹੀਂ ਗਾ ਉਹਦੇ ਵਿੱਚ, ਮੈਂ ਤੇ ਉਸ ਪਾਰਟੀ ਦਾ ਮੈਂਬਰ ਵੀ ਨਹੀਂ ਗਾ।
ਇਹ ਤੇ ਪਾਰਟੀ ਨੇ ਸੋਚਣਾ ਵੀ ਕਿਹਨੂੰ ਟਿਕਟ ਲੜਾਉਣੀ ਆ, ਕਿਹਨੂੰ ਇੱਥੋਂ ਜਿਹੜੀ ਐਮ ਐਲ ਏ ਦੀ ਟਿਕਟ ਦੇਣੀ ਆ। ਇਹ ਤੇ ਪਾਰਟੀ ਦੇ ਇਹਨੂੰ ਸ਼ਰੋਮਣੀ ਅਕਾਲੀ ਦਲ ਦਾ ਮਸਲਾ ਹੈ, ਮੇਰਾ ਤੇ ਇਹਦੇ ਵਿੱਚ ਕੋਈ ਮਸਲਾ ਨਹੀਂ ਹੈ।
ਮੈਂ ਪਰ ਤੁਸੀਂ ਸਿਆਸਤ ਵਿੱਚ ਤਿੰਨ
ਦੇਖੋ, ਮੈਨੂੰ ਤੇ ਪਤਾ ਨਹੀਂ ਗਾ, ਤੁਸੀਂ ਤੁਹਾਡੇ ਤੋਂ ਮੈਨੂੰ ਗੱਲ ਜ਼ਾਹਰ ਹੋਈ ਆ ਵੀ ਕਿਸੇ ਬੀਬੀ ਜੀ ਨੂੰ ਟਿਕਟ ਦਿੱਤੀ ਆ, ਪਰ ਜਿੱਥੋਂ ਤੱਕ ਸ਼ਹਿਰ ਦਾ ਮਸਲਾ ਆ, ਜਿੱਥੋਂ ਤੱਕ ਇਲਾਕੇ ਦਾ ਮਸਲਾ ਆ, ਜਿੱਥੋਂ ਤੱਕ ਦੇਖੋ ਮੈਂ ਤੇ ਜਿੱਥੋਂ ਅੱਜ ਤੱਕ ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ ਨੇ ਮੇਰੀ ਹੋਸ਼ ਦੇ ਵਿੱਚ ਜਾਂ ਮੇਰੀ ਮੈਂ ਜਦੋਂ ਦੀਆਂ ਇਲੈਕਸ਼ਨਾਂ ਲੜਦਾ ਆਇਆ, ਉਹ ਤਕਰੀਬਨ ਤਰਨ ਤਾਰਨ ਦਾ ਹੀ ਕੈਂਡੀਡੇਟ ਹੁੰਦਾ ਸੀਗਾ, ਤਰਨ ਤਾਰਨ ਜ਼ਿਲ੍ਹੇ ਦੇ ਵਿੱਚੋਂ ਹੀ ਕੈਂਡੀਡੇਟ ਹੁੰਦਾ ਸੀਗਾ, ਭਾਵੇਂ ਉਹ ਇਹਨਾਂ ਪਿੰਡਾਂ ਦੇ ਵਿੱਚੋਂ ਹੁੰਦਾ ਸੀ, ਭਾਵੇਂ ਉਹ ਕਾਂਗਰਸ ਦਾ ਆ, ਭਾਵੇਂ ਅਕਾਲੀ ਦਲ ਦਾ ਆ ਤੇ ਭਾਵੇਂ ਹੋਰ ਕਿਸੇ ਪਾਰਟੀ ਦਾ, ਭਾਵੇਂ ਬੀਜੇਪੀ ਦਾ ਆ। ਸੋ ਇਸ ਕਰਕੇ ਚਲੋ ਇਹ ਤੇ ਉਹਨਾਂ ਦਾ ਫੈਸਲਾ, ਇਹਦੇ ਬਾਰੇ ਤੇ ਮੈਂ ਕੀ ਟਿੱਪਣੀ ਕਰ ਸਕਦਾ। ਜੋ ਉਹਨਾਂ ਦੀ ਪਾਰਟੀ ਦਾ ਫੈਸਲਾ ਉਹਨਾਂ ਨੇ ਕਰਤਾ, ਜੋ ਆਮ ਆਦਮੀ ਪਾਰਟੀ ਫੈਸਲਾ ਕਰੂਗੀ ਅਸੀਂ ਉਹਦੇ ਤੇ ਪਹਿਰਾ ਦੇਵਾਂਗੇ। ਔਰ ਠੋਕ ਵਜਾ ਕੇ ਮੈਂ ਤੁਹਾਨੂੰ ਅੱਜ ਗੱਲ ਦੱਸ ਦਿਆਂ, ਅੱਜ ਆਵਾਮ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਆ ਕਿ ਜਿਹੜੀ ਆ ਇਹ ਜਿਹੜੀ ਆ ਸੀਟ ਜਿਹੜੀ ਆ ਆਮ ਆਦਮੀ ਪਾਰਟੀ ਜਿੱਤੇਗੀ।
ਸਰ ਤੁਸੀਂ
ਦੇਖੋ, ਮੈਨੂੰ ਤਿੰਨ ਦਿਨ ਹੋ ਗਏ ਆ, ਚਾਰ ਦਿਨ ਹੋ ਗਏ ਆ, ਮੇਰਾ ਫੋਨ ਇੱਕ ਸਕਿੰਟ ਵੀ ਬੰਦ ਨਹੀਂ ਹੋਇਆ। ਮੈਂ ਸੋਸ਼ਲ ਮੀਡੀਆ ਤੇ ਪਾਇਆ ਆ, ਮੈਂ ਆਪਣੀ ਫੇਸਬੁੱਕ ਤੇ ਪਾਇਆ, ਮੈਂ ਮਾਫੀ ਵੀ ਮੰਗੀ ਆ ਜਿਨ੍ਹਾਂ ਭੈਣਾਂ ਭਰਾਵਾਂ ਦਾ, ਸਰਪੰਚ ਸਾਹਿਬਾਨਾਂ ਦਾ, ਮੇਰੇ ਅਜ਼ੀਜ਼ਾਂ ਦਾ, ਪਾਰਟੀ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ, ਜਾਂ ਜਿਹੜੇ ਮੇਰੇ ਨਾਲ ਸੰਬੰਧ ਰੱਖਦੇ ਰਹੇ ਪੱਚੀ ਅਠਾਈ ਸਾਲ ਤੋਂ। ਮੈਂ ਲਗਾਤਾਰ ਚਾਰ ਦਿਨ ਹੋ ਗਏ ਰਾਤ ਦਿਨ ਟੈਲੀਫੋਨ ਵੱਜਣ ਡਿਆ। ਔਰ ਮੈਂ ਸੱਚੀ ਗੱਲ ਹੈ, ਮੈਨੂੰ ਮੈਂ ਇੰਨੀਆਂ ਇਲੈਕਸ਼ਨਾਂ ਲੜੀਆਂ, ਮੈਂ ਆਜ਼ਾਦ ਵੀ ਇਲੈਕਸ਼ਨ ਲੜੀ ਆ, ਐਡਾ ਵੱਡਾ ਭਰਵਾਂ ਹੰਗਾਰਾ ਮੈਨੂੰ ਅੱਜ ਤੱਕ ਨਹੀਂ ਮਿਲਿਆ।
ਸਰ ਜਿਹੜੇ
ਜੀ ਆਪਾਂ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਦੇਖੋ, ਇਹ ਤੇ ਹਾਲੇ ਪਾਰਟੀ ਨੇ ਫੈਸਲਾ ਜਿਹੜਾ ਜੋ ਵੀ ਕਰੂਗੀ ਪਾਰਟੀ ਆ, ਆਪਾਂ ਐਜ਼ ਅ ਵਰਕਰ ਬਣ ਕੇ ਚੱਲੇ ਆ, ਪਾਰਟੀ ਦੇ ਵਰਕਰ ਬਣ ਕੇ ਲੋਕਾਂ ਦੀ ਸੇਵਾ ਭਾਵਨਾ ਨਾਲ, ਨਾ ਕਿ ਅਸੀਂ ਅੱਜ ਹੀ ਅਹੁਦੇ ਮੰਗਣ ਲੱਗ ਪਈਏ, ਅੱਜ ਹੀ ਇਸ ਕੰਮ। ਮੈਂ ਇਹੋ ਜਿਹਾ ਬੰਦਾ ਨਹੀਂਗਾ, ਮੈਂ ਤੇ ਪਹਿਲਾਂ ਕੰਮ ਕਰੂੰਗਾ ਤੇ ਫਿਰ ਪਾਰਟੀ ਦਾ ਫੈਸਲਾ ਹੋਊਗਾ, ਜੋ ਪਾਰਟੀ ਦਾ ਉਹ ਸਿਰ ਮੱਥੇ ਤੇ ਹੋਊਗਾ।
ਲੋਕਾਂ ਨੂੰ
ਲੋਕਾਂ ਨੂੰ ਵੀ ਪਤਾ ਆ, ਸੰਗਤ ਨੂੰ ਵੀ ਪਤਾ ਆ ਕਿ ਬੜਾ ਕੰਮ ਜਿਹੜਾ ਆ ਉਹ ਹੋਣ ਵਾਲਾ ਆ। ਪੰਜ ਸਾਲ ਕਾਂਗਰਸ ਨੇ ਇੱਥੇ ਇੱਕ ਕੰਮ ਨਹੀਂ ਕੀਤਾ ਤਰਨ ਤਾਰਨ ਦੇ ਵਿੱਚ। ਜਿੰਨਾ ਚਿਰ ਮੈਨੂੰ ਸ਼ਹਿਰ ਵਾਲਿਆਂ ਨੇ, ਇਲਾਕੇ ਵਾਲਿਆਂ ਨੇ ਨਵਾਜਿਆ ਔਰ ਮੈਨੂੰ ਮਾਣ ਇਸ ਗੱਲ ਦਾ, ਉਸ ਸਤਿਗੁਰੂ ਤੋਂ, ਉਸ ਸਤਿਗੁਰੂ ਦਾ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਆਸਰਾ ਲੈ ਕੇ ਚੱਲਿਆ ਆ, ਔਰ ਮੈਨੂੰ ਇਸ ਗੱਲ ਦਾ ਵੀ ਮਾਣ ਆ ਵੀ ਮੈਂ ਕੰਮ ਕਰਾ ਪਾਊਂਗਾ। ਔਰ ਵਧੀਆ ਪਲੈਨਿੰਗ ਆ ਮੇਰੇ ਦਿਮਾਗ ਦੇ ਵਿੱਚ ਤਰਨ ਤਾਰਨ ਇਹ ਪਵਿੱਤਰ ਨਗਰੀ ਦੇ ਸ਼ਹਿਰ ਦੀ ਡਿਵੈਲਪਮੈਂਟ ਬਾਰੇ, ਇਲਾਕੇ ਦੀ ਡਿਵੈਲਪਮੈਂਟ ਬਾਰੇ, ਸਾਡੇ ਕਸਬਾ ਝਬਾਲ ਪੈਂਦਾ ਉੱਥੋਂ ਦੀ ਡਿਵੈਲਪਮੈਂਟ ਬਾਰੇ, ਇਹ ਬੜੇ ਮੇਰੇ ਮਨ ਦੇ ਵਿੱਚ ਜਿਹੜੇ ਆ ਪਲੈਨਿੰਗ ਹੈਗੀ ਆ। ਔਰ ਜੇ ਪ੍ਰਮਾਤਮਾ ਨੇ ਚਾਹਿਆ, ਜੇ ਪਾਰਟੀ ਨੇ ਮੌਕਾ ਦਿੱਤਾ ਤੇ ਫਿਰ ਬਹੁਤ ਹਾਈ ਲੈਵਲ ਨਾਲ ਕੰਮ ਕਰਾਂਗੇ, ਬੜੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਕਰਾਂਗੇ।